ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਬਿਲਕੁਲ ਹੀ ਠੀਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਐਂਡ welcome ਆ ਜੀ ਤੁਹਾਡਾ ਮੇਰਾ ਅੱਜ ਦੇ ਨਿਊ ਬਲੌਗ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸੌਰੀ because ਕਾਫੀ ਦਿਨ ਹੋ ਗਏ ਮੈਂ ਕੁਛ ਵੀ ਸ਼ੇਅਰ ਨਹੀਂ ਕਰ ਪਾਈ ਤੁਹਾਡੇ ਨਾਲ, ਕੋਈ ਵਲੌਗ ਆ ਜਿਹੜਾ ਸ਼ੂਟ ਨਹੀਂ ਕਰ ਪਾਈ because of my health, ਕਿਉਂਕਿ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ। ਖੂਨ ਦੀ ਕਮੀ, ਬਲੱਡ ਬਹੁਤ ਘੱਟ ਆ, ਤਾਂ ਕਰਕੇ ਐਚ ਬੀ ਦੀ ਕਮੀ ਕਰਕੇ ਨਾ ਮੈਨੂੰ ਬਹੁਤ ਜ਼ਿਆਦਾ ਵੀਕਨੈਸ ਹੋਣ ਲੱਗ ਪਈ, ਜਿਹਦੇ ਕਰਕੇ ਮੇਰੇ ਤੋਂ ਕੁਛ ਵੀ ਸ਼ੂਟ ਨਹੀਂ ਹੋ ਪਾ ਰਿਹਾ ਐਂਡ ਕੁਛ ਵੀ ਅਪਲੋਡ ਨਹੀਂ ਮੈਂ ਕਰ ਪਾ ਰਹੀ। ਘਰ ਦੇ ਜਿਹੜੇ ਆਪਣੇ ਕੰਮ ਹੁੰਦੇ ਨੇਗੇ, ਉਹ ਵੀ ਜਸਟ ਜਿੰਨੇ ਵੀ ਨਸੈਸਰੀ ਕੰਮ ਹੁੰਦੇ ਨੇ, ਸਿਰਫ ਮੇਰੇ ਤੋਂ ਉਹੀ ਕੰਪਲੀਟ ਹੋ ਪਾ ਰਹੇ ਨੇ। ਐਂਡ ਇੱਥੇ ਨਾ ਮੈਂ ਇਹ ਜਿਹੜੀਆਂ ਡੱਬੀਆਂ ਸੀਗੀਆਂ ਸਾਰੀਆਂ ਕਲੀਨ ਕੀਤੀਆਂ ਸੀ, ਵਾਸ਼ ਕੀਤੀਆਂ ਸੀਗੀਆਂ, ਅਤੇ ਹੌਲੀ ਹੌਲੀ ਕਰਕੇ ਮੈਂ ਕਿਹਾ ਚਲੋ ਕੰਮ ਤਾਂ ਕਰਨਾ ਹੀ ਹੈਗਾ, ਅਤੇ ਆਪਾਂ ਇੱਕ ਇੱਕ ਕੰਮ ਕਰਕੇ ਘਰ ਦੀ ਜਿਹੜੀ ਸਫਾਈ ਆ ਉਹ ਕਰਦੇ ਰਹੇ ਨਾ, ਤਾਂ ਫਿਰ ਜ਼ਿਆਦਾ ਕੰਮ ਆ ਜਿਹੜਾ ਇਕੱਠਾ ਨਹੀਂ ਹੁੰਦਾ ਹੈਗਾ। ਬਸ ਇੱਥੇ ਮੈਂ ਉਹੀ ਕਲੀਨ ਕਰਕੇ ਰੱਖ ਰਹੀ ਸੀਗੀ ਵੀ ਚਲੋ ਇਹਨਾਂ ਨੂੰ ਕਲੀਨ ਕਰਕੇ ਰੱਖ ਦਿੰਦੀ ਹਾਂ। ਵੈਸੇ ਜਿਹੜੀ ਬਾਡੀ ਆ ਨਾ, ਉਹ ਬਿਲਕੁਲ ਵੀ ਬਾਡੀ 'ਚ ਐਨਰਜੀ ਨਹੀਂ ਹੈਗੀ, ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ, ਬਟ ਕੰਮ ਤਾਂ ਕਰਨਾ ਹੀ ਆ। ਦੇਖੋ ਥੋੜ੍ਹਾ ਕਰਨਾ, ਬਹੁਤਾ ਕਰਨਾ, ਤਾਂ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਚਲੋ ਇੱਕ ਅੱਧਾ ਜਿਹੜਾ ਐਕਸਟਰਾ ਕੰਮ ਆ ਉਹ ਰੋਜ਼ ਮੈਂ ਕਰਦੀ ਰਹਾਂ, ਉਹਦੇ ਨਾਲ ਘਰ ਵੀ ਸਾਫ਼ ਰਹਿੰਦਾ ਅਤੇ ਜ਼ਿਆਦਾ ਕੰਮ ਆ ਜਿਹੜਾ ਉਹ ਵੀ ਇਕੱਠਾ ਨਹੀਂ ਹੁੰਦਾ ਹੈਗਾ। ਆਹ ਜਿਹੜਾ ਵਲੋਗ ਆ ਇਹ ਵਾਲਾ ਇਸ ਤੋਂ ਨੈਕਸਟ ਡੇ ਵਾਲਾ ਵਲੋਗ ਹੈਗਾ। ਇੱਥੇ ਮੈਂ ਡਰਾਇੰਗ ਰੂਮ ਦੀ ਕਲੀਨਿੰਗ ਲੱਗੀ ਹੋਈ ਸੀ ਕਰਨ, because ਬਹੁਤ ਜ਼ਿਆਦਾ ਖਲਾਰਾ ਪੈ ਗਿਆ ਸੀ। ਖਲਾਰਾ ਇਸ ਕਰਕੇ ਜਿਹੜੀ ਨਾ ਪੇਂਟ ਆ ਕੰਧਾਂ ਤੋਂ ਨਾ ਵਾਲਸ ਤੋਂ ਉਹ ਉਤਰ ਰਿਹਾ ਗਾ, ਅਤੇ ਉਹ ਜਿਹੜੀ ਪਪੜੀ ਬਣ ਕੇ ਨਾ ਸਾਰੀ ਸੋਫਿਆਂ 'ਤੇ ਖਿੱਲਰ ਜਾਂਦੀ ਆ, ਬਹੁਤ ਜ਼ਿਆਦਾ ਮਿੱਟੀ ਘੱਟਾ ਖਿਲਾਰਾ ਹੋ ਜਾਂਦਾ ਫਿਰ ਇਹਦੇ ਕਰਕੇ। ਕੁਛ ਬੱਚਾ ਛੋਟਾ ਗਾ ਨਾ, ਉਹ ਵੀ ਕੁਰੇਦ ਦਿੰਦਾ ਹੱਥ ਦੇ ਨਾਲ ਅਤੇ ਖਰਾਬ ਕਰ ਦਿੰਦਾ, ਕੁਛ ਆਪ ਵੀ ਲਹਿ ਜਾਂਦੀ ਆ ਪਪੜੀ, ਅਤੇ ਉਹਦੇ ਕਰਕੇ ਨਾ ਡਰਾਇੰਗ ਰੂਮ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਖਲਾਰਾ ਗਾ ਉਹ ਪੈ ਜਾਂਦਾ, ਅਤੇ ਰੋਜ਼ ਮੇਰਾ ਕੰਮ ਆ ਜਿਹੜਾ ਬਹੁਤ ਜ਼ਿਆਦਾ ਇਕੱਠਾ ਹੋ ਜਾਂਦਾ ਗਾ। ਬਸ ਇੱਥੇ ਮੈਂ ਇਹੀ ਸੋਫੇ ਜਿਹੜੇ ਨੇਗੇ ਸਾਈਡ 'ਤੇ ਕਰਕੇ ਸਾਰੇ ਸੋਫਿਆਂ ਦੇ ਜਿਹੜੇ ਕਵਰ ਨੇ, ਕੱਪੜੇ ਨੇ, ਸਾਰੇ ਝਾੜ ਕੇ ਚੰਗੀ ਤਰ੍ਹਾਂ ਐਂਡ ਸੋਫੇ ਸਾਈਡ 'ਤੇ ਕਰਕੇ ਸਾਰੀ ਮਤਲਬ ਕਿ ਮਿੱਟੀ ਘੱਟਾ ਜਿਹੜੀ ਉਹ ਝਾੜੂ ਲਗਾ ਰਹੀ ਸੀ, ਸਾਫ਼ ਕਰ ਰਹੀ ਸੀਗੀ। ਇੱਕ ਤਾਂ ਹੁਣ ਜਿਹੜਾ ਮੌਸਮ ਆ ਨਾ, ਮੌਸਮ ਬਹੁਤ ਖਰਾਬ ਆ ਗਿਆ, ਬਹੁਤ ਜ਼ਿਆਦਾ ਹੀ ਗਰਮੀ ਦਾ ਜਿਹੜਾ ਮੌਸਮ ਆ ਉਹ ਆ ਗਿਆ। ਗਰਮੀ ਦੇ ਮੌਸਮ ਦੇ ਵਿੱਚ ਕੰਮ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਗਾ, ਅਤੇ ਬਸ ਇਹੀ ਆ ਨਾ ਵੀ ਜਿੰਨਾ ਹੁੰਦਾ ਗਾ ਨਾ ਹੌਲੀ ਹੌਲੀ ਕੰਮ ਕਰੋ ਅਤੇ ਖਾਸ ਕਰ ਆਪਦੀ ਸਿਹਤ ਦਾ ਧਿਆਨ ਰੱਖੋ। ਕੰਮ ਤਾਂ ਦੇਖੋ ਹੈ ਨਾ ਨਿਬੜਨੇ ਹੀ ਨਹੀਂ ਹੈਗੇ, ਸਾਰੀ ਉਮਰ ਹੀ ਕੰਮ ਚੱਲਦੇ ਰਹਿਣੇ ਆ, ਡੇਲੀ ਦੇ ਸੇਮ ਹੀ ਕੰਮ ਹੁੰਦੇ ਆ ਆਪਣੇ। ਬਟ ਜਿਹੜੀ ਸਿਹਤ ਆ ਅਗਰ ਉਹ ਇੱਕ ਵਾਰ ਵਿਗੜ ਗਈ ਨਾ, ਮੁੜ ਕੇ ਫਿਰ ਬਹੁਤ ਔਖੀ ਲੋਟ ਆਉਂਦੀ ਆ, ਅਤੇ ਇਹੀ ਚੀਜ਼ ਮੇਰੇ ਨਾਲ ਹੋ ਰਹੀ ਆ। ਹੁਣ ਇੱਕ ਵਾਰ ਮੇਰੀ ਜਿਹੜੀ ਸਿਹਤ ਆ ਉਹ ਵਿਗੜ ਚੁੱਕੀ ਆ ਅਤੇ ਹੁਣ ਉਹ ਬਹੁਤ ਔਖੀ ਲੋਟ ਆ ਰਹੀ ਹੈਗੀ। ਐਚ ਬੀ ਘੱਟ ਹੋ ਗਿਆ, ਮੇਰੇ ਸਟੋਨਸ ਹੋ ਗਏ, ਕਿਡਨੀ ਦੇ ਵਿੱਚ, ਅਤੇ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਗਈ ਇਹਦੇ ਕਰਕੇ। ਸਟੋਨਸ ਦਾ ਪੇਨ ਆ ਜਿਹੜਾ ਉੱਠ ਜਾਂਦਾ ਗਾ, ਰਾਤ ਨੂੰ ਦਰਦ ਹੋਣ ਲੱਗ ਜਾਂਦਾ, ਫਿਰ ਉਹ ਦੋ ਦੋ ਦਿਨ ਠੀਕ ਨਹੀਂ ਆਉਂਦਾ। ਪੇਨ ਕਿਲਰ ਲੈਂਦੀ ਹਾਂ ਅਤੇ ਪੇਨ ਕਿਲਰ ਦੇ ਨਾਲ ਫਿਰ you know ਨੀਂਦ ਬਹੁਤ ਆਉਂਦੀ ਆ, ਉੱਠਿਆ ਨਹੀਂ ਜਾਂਦਾ ਬੋਡੀ ਤੋਂ, ਇੰਜੈਕਸ਼ਨ ਲੱਗਦੇ, ਬੋਤਲਾਂ ਲੱਗਦੀਆਂ। ਤਾਂ ਕਰਕੇ ਬਸ ਇੱਦਾਂ ਹੀ ਕਹੂੰਗੀ ਵੀ ਆਪਣੀ ਸਿਹਤ ਦਾ ਜਿੰਨਾ ਹੁੰਦਾ ਨਾ ਉਨਾ ਧਿਆਨ ਰੱਖੋ। ਆਪਣੀ ਸਿਹਤ ਆ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਸਿਹਤ ਨਹੀਂ ਤਾਂ ਕੁਛ ਵੀ ਨਹੀਂ ਹੈਗਾ। ਜੇ ਤੁਹਾਡੀ ਸਿਹਤ ਨਹੀਂ ਠੀਕ ਤਾਂ ਤੁਸੀਂ ਨਾ ਕੋਈ ਕੰਮ ਕਰ ਸਕੋ, ਨਾ ਆਪਣੀ ਫੈਮਿਲੀ ਦਾ ਧਿਆਨ ਰੱਖ ਸਕੋ, ਨਾ ਬੱਚੇ ਦਾ ਧਿਆਨ, ਕੁਛ ਵੀ ਨਹੀਂ ਕਰ ਸਕਦੇ। ਕਿਉਂਕਿ ਜਿਸ ਦਿਨ ਮੇਰੇ ਕੋਈ ਵੀ ਦਰਦ ਵਗੈਰਾ ਹੋਣ ਲੱਗ ਜੇ ਜਾਂ ਮੈਂ ਬਿਮਾਰ ਪੈ ਜਾਂ, ਫਿਰ ਮੇਰੇ ਤੋਂ ਉਸ ਦਿਨ ਨਾ ਕੋਈ ਘਰ ਦਾ ਕੰਮ ਮੈਂ ਬਹੁਤ ਮੁਸ਼ਕਿਲ ਨਾਲ ਕਰਦੀ ਹਾਂ। ਦੇਖੋ, ਛੱਡਦੀ ਤਾਂ ਤਾਂ ਮੈਂ ਹੈ ਨਹੀਂ, ਇੱਦਾਂ ਨਹੀਂ ਹੈਗਾ ਵੀ ਮੈਂ ਪੈ ਜਾਂਦੀ ਹਾਂ, ਘਰ ਦਾ ਕੰਮ ਸਕਿੱਪ ਕਰ ਦਿੰਦੀ ਹਾਂ। ਨਹੀਂ, ਘਰ ਦਾ ਕੰਮ ਕਦੇ ਵੀ ਮੈਂ ਸਕਿੱਪ ਨਹੀਂ ਕਰਦੀ। ਜਿੱਦਾਂ ਹੁੰਦਾ ਹੌਲੀ ਹੌਲੀ ਜ਼ਰੂਰੀ ਜ਼ਰੂਰੀ ਜਿਹੜਾ ਕੰਮ ਆਗਾ ਉਹ ਸਾਰਾ ਮੈਂ ਕਰ ਦਿੰਦੀ ਹਾਂ, ਬਟ ਮੇਰੇ ਤੋਂ ਐਕਸਟਰਾ ਕੰਮ ਨਹੀਂ ਹੁੰਦਾ, ਬੱਚੇ ਦੀ ਜ਼ਿਆਦਾ ਕੇਅਰ ਨਹੀਂ ਮੈਂ ਕਰ ਪਾਉਂਦੀ, ਮਤਲਬ ਬਹੁਤ ਜ਼ਿਆਦਾ ਫਿਰ ਤਕਲੀਫ ਆ ਜਿਹੜੀ ਸਰੀਰ ਨੂੰ ਆ ਜਾਂਦੀ ਆ। ਵੀ ਜੇ ਆਪਣੀ ਸਿਹਤ ਠੀਕ ਆ ਤਾਂ ਸਾਰਾ ਕੁਛ ਹੀ ਠੀਕ ਆ। ਵੀ ਜਿੰਨਾ ਜ਼ਿਆਦਾ ਆ ਨਾ ਆਪਣੀ ਸਿਹਤ ਦਾ ਧਿਆਨ ਰੱਖੋ। ਹੁਣ ਗਰਮੀ ਦੇ ਮੌਸਮ ਦੇ ਵਿੱਚ ਆਪਣੀ ਜਿਹੜੀ ਡਾਈਟ ਆ ਉਹਨੂੰ ਵੀ ਆਪਾਂ ਨੂੰ ਚੇਂਜ ਕਰਨਾ ਚਾਹੀਦਾ ਗਾ। ਜਿੰਨਾ ਹੋ ਸਕੇ ਨਾ ਠੰਡੀਆਂ ਚੀਜ਼ਾਂ ਖਾਓ, ਫਰੂਟਸ ਖਾਓ, ਜੂਸ ਪੀਓ। ਰੋਟੀ ਤਾਂ ਵੈਸੇ ਵੀ ਹੁਣ ਖਾਣ ਨੂੰ ਜੀਅ ਨਹੀਂ ਕਰਦਾ, ਤਾਂ ਜਿੰਨਾ ਹੋ ਸਕਦਾ ਗਾ ਨਾ ਮਤਲਬ ਕਿ ਠੰਡੀਆਂ ਠੰਡੀਆਂ ਚੀਜ਼ਾਂ ਖਾਓ ਅਤੇ ਜੂਸ ਵਗੈਰਾ ਪੀ ਲਓ, ਤਰਬੂਜ਼ ਹੋ ਗਏ, ਖਰਬੂਜ, ਇੱਦਾਂ ਦੇ ਜਿਹੜੇ ਫਰੂਟਸ ਹੋ ਗਏ ਨਾ, ਉਹ ਜਿੰਨਾ ਹੀ ਹੋ ਸਕਦੇ ਆ ਨਾ ਉਹ ਖਾਓ। ਅਤੇ ਇੱਥੇ ਮੈਂ ਲੱਗ ਗਈ ਸੀਗੀ ਦਾਲ ਦੀ ਤਿਆਰੀ ਕਰਨ, because ਨਾ ਫਲੀਆਂ ਦੀ ਸਬਜ਼ੀ ਸੀਗੀ ਅਤੇ ਉਹ ਹੁਨਰ ਦੇ ਪਾਪਾ ਖਾਂਦੇ ਨਹੀਂ ਹੈਗੇ, ਅਤੇ ਮੈਂ ਸੋਚਿਆ ਵੀ ਹੁਨਰ ਦੇ ਪਾਪਾ ਲਈ ਨਾ ਥੋੜ੍ਹੇ ਜਿਹੇ ਆਲੂ ਫਰਾਈ ਕਰ ਦਿੰਦੀ ਹੈਗੀ, ਉਹ ਖਾ ਲੈਣਗੇ। ਉਹ ਬਹੁਤ ਹੀ ਰੇਅਰ ਸਬਜ਼ੀਆਂ ਨੇ ਜਿਹੜੀਆਂ ਉਹ ਖਾਂਦੇ ਨੇ। ਫਲੀਆਂ ਵਗੈਰਾ, ਕੱਦੂ ਵਗੈਰਾ, ਤੋਰੀ ਉਹ ਬਿਲਕੁਲ ਵੀ ਨਹੀਂ ਖਾਂਦੇ ਹੈਗੇ। ਬਹੁਤ ਮੁਸ਼ਕਿਲ ਨਾਲ ਫਿਰ ਉਹ ਰੋਟੀ ਖਾਂਦੇ ਆ। ਅਤੇ ਮੈਨੂੰ ਇਹ ਸੀ ਵੀ ਹੈ ਨਾ ਫਿਰ ਔਖਾ ਹੋ ਜਾਂਦਾ ਜਦੋਂ ਰੋਟੀ ਨਾ ਖਾਣ ਨਾ ਅਤੇ ਥੋੜ੍ਹਾ ਜਿਹਾ ਮੂਡ ਮਤਲਬ ਖੁਸ਼ ਹੋ ਕੇ ਰੋਟੀ ਨਾ ਖਾਣ। ਫਿਰ ਮੈਨੂੰ ਐਂ ਸੀ ਵੀ ਥੋੜ੍ਹੇ ਜਿਹੇ ਆਲੂ ਫਰਾਈ ਕਰ ਦਿੰਦੀ ਹਾਂ ਜੀਰਾ ਪਾ ਕੇ, ਚਲੋ ਖੁਸ਼ੀ ਖੁਸ਼ੀ ਆ ਜਿਹੜੀ ਉਹ ਰੋਟੀ ਖਾ ਲੈਣਗੇ। ਬਸ ਇੱਥੇ ਮੈਂ ਸਬਜ਼ੀ ਦੀ ਤਿਆਰੀ ਕਰਦੀ ਪਈ ਸੀਗੀ ਅਤੇ ਬਸ ਇਸ ਤੋਂ ਬਾਅਦ ਪਿਆਜ਼, ਇੱਕ ਪਿਆਜ਼ ਹੀ ਪਾਉਂਗੀ, ਜ਼ਿਆਦਾ ਮੈਂ ਪਿਆਜ਼ ਨਹੀਂ ਪਾਉਂਗੀ। ਹੁਨਰ ਇੱਥੇ ਖੇਡਦਾ ਪਿਆ ਸੀਗਾ, ਹੁਣ ਉਹ ਜ਼ਿਆਦਾਤਰ ਖੇਡਦਾ ਰਹਿੰਦਾ। ਮੈਨੂੰ ਇਹ ਥੋੜ੍ਹਾ ਜਿਹਾ ਹੁਣ ਹੋ ਗਿਆ ਵੀ ਜਦੋਂ ਮੈਂ ਕੰਮ ਕਰਦੀ ਹੁੰਦੀ ਹਾਂ ਉਹਨੂੰ ਖੇਡ ਲਗਾ ਦਿੰਦੀ ਹੁੰਦੀ ਹਾਂ ਐਂਡ ਜਿਹੜਾ ਮੇਰਾ ਕੰਮ ਆ ਉਹ ਨਿਬੜ ਜਾਂਦਾ। ਕਈ ਵਾਰ ਬਹੁਤ ਮੁਸ਼ਕਿਲ ਨਾਲ ਲੋਟ ਆਉਂਦਾ ਗਾ, ਕਈ ਵਾਰ ਮੰਮੀ ਵੀ ਨਹੀਂ ਹੁੰਦੇ ਘਰੇ, ਮੰਮੀ ਵੀ ਕਿਸੇ ਕੰਮ ਵਜੋਂ ਆਸੇ ਪਾਸੇ ਗਏ ਹੁੰਦੇ ਹੈਗੇ, ਤਾਂ ਮੈਨੂੰ ਫਿਰ ਉਹਦੇ ਨਾਲ ਕੰਮ ਕਰਨਾ ਬਹੁਤ ਮੁਸ਼ਕਿਲ ਆ ਜਾਂਦਾ। ਬਟ ਜ਼ਿਆਦਾਤਰ ਉਹ ਹੁਣ ਬਹੁਤ ਘੱਟ ਤੰਗ ਕਰਦਾ ਗਾ, ਬਟ ਜਦੋਂ ਤੰਗ ਕਰਨ ਲੱਗ ਜੇ ਫਿਰ ਉਹ ਕਹਿ ਦਿੰਦਾ ਬਸ ਮੈਨੂੰ ਗੋਦੀ ਚੱਕੇ ਰੱਖੋ। ਇੱਥੇ ਹੁਨਰ ਬਸ ਖੇਡਦਾ ਪਿਆ ਸੀ। ਇੱਥੇ ਬਸ ਥੋੜ੍ਹਾ ਜਿਹਾ ਔਲ ਓਇਲ ਪਾਇਆ ਮੈਂ, ਥੋੜ੍ਹਾ ਜਿਹਾ ਜੀਰਾ ਪਾਉਂਗੀ, ਬਸ ਹਲਕਾ ਜਿਹਾ ਨਮਕ ਐਂਡ ਮਿਰਚ ਹਲਦੀ ਵਗੈਰਾ ਪਾ ਕੇ ਜਿਹੜੇ ਆਪਣੇ ਰੈਗੂਲਰ ਮਸਾਲੇ ਹੁੰਦੇ ਆ ਬਸ ਉਹ ਪਾਉਂਗੀ। ਅਤੇ ਬਸ ਇੱਥੇ ਜਿਹੜੀ ਆਪਣੀ ਸਬਜ਼ੀ ਆ ਉਹ ਮੈਂ ਬਣਨੀ ਆ ਜਿਹੜੀ ਰੱਖ ਦੂੰਗੀ। ਇੱਥੇ ਹੁਨਰ ਮੇਰੇ ਕੋ ਕੋਲ ਫਿਰਦਾ ਪਿਆ ਸੀ, ਕੁਛ ਨਾ ਕੁਛ ਮੰਗਦਾ ਰਹਿੰਦਾ, ਗੱਲਾਂ ਕਰਦਾ ਰਹਿੰਦਾ ਬੱਚਾ you know.
ਕਿਉਂਕਿ ਇਹ ਹੁਣ ਪਾਣੀ ਬਹੁਤ ਜ਼ਿਆਦਾ ਪੀਂਦਾ ਅਤੇ ਇਹ ਚੰਗੀ ਗੱਲ ਵੀ ਆ। ਉਹ ਬਿੰਦੇ ਝੱਟੇ ਹੁਣ ਨਾ ਪਾਣੀ ਮੰਗਦਾ ਰਹਿੰਦਾ, ਮਮਾ ਪਾਣੀ ਪੀਣਾ, ਪਾਣੀ ਪੀਣਾ। ਐਂਡ ਵਧੀਆ ਗੱਲ ਵੀ ਆ, ਬੱਚਾ ਖੁਦ ਬ ਖੁਦ, ਆਪਾਂ ਕਈ ਵਾਰ ਸਕਿੱਪ ਕਰ ਜਾਂਦੇ ਹਾਂ, ਆਪਾਂ ਕੰਮ ਦੇ ਵਿੱਚ ਰੁੱਝ ਜਾਂਦੇ ਹਾਂ, ਬਟ ਹੁਨਰ ਯਾਦ ਕਰਾ ਦਿੰਦਾ ਵੀ ਮੈਂ ਪਾਣੀ ਪੀਣਾ ਗਾ। ਇੱਥੇ ਇਹ ਨਹਾ ਲਿਆ ਸੀਗਾ ਅਤੇ ਇੱਥੇ ਮੈਨੂੰ ਨਾ ਇਹ ਫੋਨ ਮੰਗਦਾ ਪਿਆ ਸੀ ਵੀ ਮੈਨੂੰ ਫੋਨ ਫੜਾ ਦਿਓ, ਮੈਂ ਵੀਡੀਓ ਬਣਾਉਣੀ ਆ, ਮੈਂ ਵੀਡੀਓ ਬਣਾਉਣੀ ਹੈਗੀ। ਅਤੇ ਇੱਥੇ ਇਹ ਨਹਾ ਲਿਆ ਸੀ, ਇਹਦਾ ਜੂੜਾ ਕਰਨਾ ਹਾਲੇ ਬਾਕੀ ਸੀਗਾ। ਉਹ ਮੈਨੂੰ ਐ ਸੀ ਵੀ ਥੋੜ੍ਹਾ ਜਿਹਾ ਖੇਡ ਲੱਗ ਗਿਆ ਨਾ, ਉਦੋਂ ਮੈਂ ਇਹਦਾ ਜਿਹੜਾ ਜੂੜਾ ਗਾ ਉਹ ਕਰ ਦੂੰਗੀ। ਫਿਰ ਇੱਥੇ ਨਾ ਬਾਰਾਂ ਕੁ ਵਜੇ ਦਾ ਟਾਈਮ ਹੋ ਗਿਆ ਸੀ, ਗਿਆਰਾਂ ਬਾਰਾਂ ਵਜੇ ਦਾ। ਇੱਥੇ ਮੰਮੀ ਤਿਆਰੀ ਕਰਨ ਲੱਗ ਗਏ ਸੀ ਮਟਰ ਐਂਡ ਮੱਠੀਆਂ। ਮੰਮੀ ਨੇ ਬਣਾਉਣੇ ਸੀਗੇ ਮੱਠੀਆਂ ਗੁੜ ਦੀਆਂ ਐਂਡ ਮਟਰ ਨਮਕੀਨ ਜਿਹੜੇ ਆਪਾਂ ਨੂੰ ਬਾਜ਼ਾਰਾਂ 'ਚ ਮਿਲਦੇ ਆ, ਬਟ ਮੰਮੀ ਹਰ ਸਾਲ ਮੰਮੀ ਘਰੇ ਬਣਾ ਕੇ ਰੱਖ ਲੈਂਦੇ ਆ, ਕਿਉਂਕਿ ਗਰਮੀਆਂ ਦਾ ਟਾਈਮ ਆ ਜਾਂਦਾ, ਭੁੱਖ ਲੱਗਦੀ ਆ ਦੁਪਹਿਰ ਦੇ ਟਾਈਮ, ਐਂਡ ਹੁਨਰ ਆ ਉਹ ਵੀ ਕੁਛ ਨਾ ਕੁਛ ਮੰਗਦਾ ਰਹਿੰਦਾ। ਫਿਰ ਮੰਮੀ ਹੈ ਨਾ ਘਰੇ ਇਹ ਚੀਜ਼ਾਂ ਬਣਾ ਲੈਂਦੇ ਨੇਗੇ। ਮੰਮੀ ਬਹੁਤ ਟੇਸਟੀ ਬਣਾਉਂਦੇ ਆ ਇਹ ਚੀਜ਼ਾਂ, ਮੈਨੂੰ ਨਹੀਂ ਆਉਂਦੀਆਂ ਹਾਲੇ, ਬਟ ਮੰਮੀ ਬਹੁਤ ਮਟਰ ਹੋ ਗਏ, ਮੱਠੀਆਂ ਹੋ ਗਈਆਂ, ਬਹੁਤ ਵਧੀਆ ਐਂਡ ਬਹੁਤ ਟੇਸਟੀ ਬਣਾਉਂਦੇ ਆ। ਇੱਥੇ ਮੰਮੀ ਮਟਰ ਦਾ ਜਿਹੜਾ ਆਟਾ ਸੀਗਾ ਉਹ ਮੰਮੀ ਨੇ ਤਿਆਰ ਕਰ ਲਿਆ ਸੀਗਾ। ਬਸ ਇੱਥੇ ਵੇਲ ਕੇ ਅਤੇ ਇਹਨਾਂ ਨੂੰ ਲੰਬੇ ਲੰਬੇ ਇਹਨਾਂ ਨੂੰ ਪੀਸਿਸ ਦੇ ਵਿੱਚ ਕੱਟ ਲੈਣਗੇ ਐਂਡ ਫਿਰ ਆ ਦੇਖ ਸਕਦੇ ਹੋ ਤੁਸੀਂ ਫਰਾਈ ਕਰ ਲੈਣਗੇ। ਐਂਡ ਫਿਰ ਇਸ ਤੋਂ ਬਾਅਦ ਮੰਮੀ ਨੇ ਗੁੜ ਵਾਲੀਆਂ ਮੱਠੀਆਂ ਸੀ ਉਹ ਵੀ ਕੱਟ ਲਈਆਂ ਸੀਗੀਆਂ। ਅਤੇ ਇਹ ਸੀ ਜੀ ਮੇਰਾ ਅੱਜ ਦਾ ਬਲੌਗ, ਦੋ ਦਿਨ ਦਾ ਇਕੱਠਾ ਬਲੌਗ ਆ ਜਿਹੜਾ ਮੈਂ ਅਪਲੋਡ ਕਰਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਕਿ ਮਿਲਦੇ ਆਂਗੇ ਜੀ ਨੈਕਸਟ ਬਲੌਗ ਦੇ ਵਿੱਚ।